ਅਸੀਂ ਪਹਿਲਾਂ ਬਲੌਗ ਬਣਾਉਂਦੇ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਸਾਡਾ ਚੈਨਲ ਕਿਸੇ ਨੇ ਹੈਂਗ ਕਰ ਲਿਆ ਹਨਾ।
ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ।
ਕਹਿੰਦੇ ਕਿ ਅਸੀਂ ਸਾਰਾ ਕੰਮ ਨਿਬੇੜ ਕੇ ਬੈਠੇ ਤੁਹਾਡਾ ਬਲੌਗ ਦੇਖਣ ਲਈ, ਤੁਹਾਡਾ ਬਲੌਗ ਕਿਉਂ ਨਹੀਂ, ਤੁਹਾਡਾ ਤਾਂ ਚੈਨਲ ਹੀ ਨਹੀਂ ਲੱਭਦਾ ਹੈਗਾ ਤੁਹਾਡਾ।
ਹਾਂ, ਚਲੋ ਉਤਰੋ ਉਤਰੋ ਉਤਰੋ।
ਐ ਬੱਤੀਆਂ ਜਗਦੀਆਂ, ਨਿਆਣੇ ਨੂੰ ਇੱਥੇ ਨਾ ਬਿਠਾ ਲਾ।
ਆਹੋ ਜੀ, ਇੱਧਰ ਹੁਣ ਕਰਦੇ ਪਏ ਆ ਬੈਗ ਤੇ ਇੱਧਰ ਆਇਆ ਹਰਮਨ ਦਾ ਫੋਨ ਤੇ ਖੁਸ਼ਖਬਰੀ ਮਿਲੀ ਆ ਸਾਨੂੰ, ਸਾਡਾ ਚੈਨਲ ਦੁਬਾਰਾ ਵਾਪਸ ਚੱਲ ਗਿਆ ਜੀ।
YouTube ਖੋਲੀ, ਆਪਣਾ ਆਪਣੇ ਵਲੌਗ ਸ਼ੋ ਹੋਏ ਮੈਨੂੰ।
ਹਾਂਜੀ, ਇੱਧਰ ਆਪਾਂ ਆਏ ਆ ਹੁਣ ਯਮੀ ਈਟਸ, ਇਹਦੇ ਆ ਗਏ ਆ ਨਿਊਡਲ, ਸਾਡੀ ਵੀ ਰੋਟੀ ਆ ਗਈ। ਸਾਨੂੰ ਚੇਤਾ ਹੀ ਭੁੱਲ ਗਿਆ ਬਲੌਗ ਬਣਾਉਣ ਦਾ। ਆਪਣੀ ਟਾਈਮ ਸਵਾ ਚਾਰ ਤੇ ਆਪਾਂ ਆ ਗਏ ਘਰੇ। ਇੱਕ ਬਣਾਇਆ ਜੇ ਸਾਇੰਸ, ਸੋਸ਼ਲ ਸਾਇੰਸ, ਹੋਰ ਕਿਹੜਾ ਬਣਾਇਆ? ਉਹ ਹੱਜਾ ਹੱਸ ਲਾ ਤੇ ਜਾਂ ਦੱਸ ਲਾ, ਇਹ ਨਹੀਂ ਦੱਸਿਆ ਝੂਠੀ ਕਿ ਸੱਚੀ।
ਉਹ ਮਜ਼ਾਕ।
ਬੈਗ ਦਿਖਾ ਤਾਂ ਦਿੱਤਾ, ਕਿੰਨੀ ਵਾਰ ਦਿਖਾਉਣਾ?
ਚਲੋ ਮਿਲਦੇ ਆ ਕੱਲ ਫਿਰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ। ਟਾਈਮ ਹੋ ਗਿਆ ਸਾਢੇ ਗਿਆਰਾਂ ਤੇ ਅਸੀਂ ਫੇਰ ਆ ਗਏ ਹਾਂ ਜੀ ਇੱਕ ਵਾਰੀ ਦੁਬਾਰਾ ਤੋਂ, ਮਿਹਨਤ ਆਪਣੀ ਕਰਾਂਗੇ ਜੀ। ਚਲੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ H P Nandra family vlog 'ਚ।
family vlog 'ਚ।
ਅਸੀਂ ਪਹਿਲਾਂ ਬਲੌਗ ਬਣਾਉਂਦੇ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਸਾਡਾ ਚੈਨਲ ਕਿਸੇ ਨੇ ਹੈਂਗ ਕਰ ਲਿਆ ਹਨਾ।
ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ।
ਹੁਣ ਸਾਨੂੰ ਦੁਬਾਰਾ ਮਿਹਨਤ ਕਰਨੀ ਪੈਣੀ ਆ। ਚਲੋ ਦੁੱਖ ਤਾਂ ਬਹੁਤ ਹੋਇਆ ਕਿਉਂਕਿ ਉੱਤੇ ਅਸੀਂ ਮਿਹਨਤ ਬਹੁਤ ਕੀਤੀ ਸੀਗੀ ਹਨਾ।
ਹਾਂ
ਚਲੋ ਅਸੀਂ ਹੁਣ ਦੁਬਾਰਾ ਮਿਹਨਤ ਕਰਦੇ ਆ, ਕੋਈ ਗੱਲ ਨਹੀਂ, ਮਿਹਨਤ ਕਰੋ, ਪਰਮਾਤਮਾ ਫਲ ਦਊਗਾ ਜ਼ਰੂਰ ਹਨਾ।
ਹੂੰ ਹਾਂ ਚਲੋ,
ਠੀਕ ਆ, ਤੇ ਚਲੋ ਅਸੀਂ ਹੁਣ ਦੁਬਾਰਾ ਰੈਗੂਲਰ ਬਲੌਗ ਆਪਣੇ ਸ਼ੁਰੂ ਕਰਾਂਗੇ।
ਜਿੱਦਾਂ ਤੁਹਾਨੂੰ ਇੱਕ ਵੀਡੀਓ ਪਾ ਕੇ ਦਿਖਾ- ਦੱਸਿਆ ਆ ਪਹਿਲੇ, ਪਹਿਲੀ ਜਿਹੜੀ ਵੀਡੀਓ ਅਸੀਂ ਪਾਣੀ ਆ।
ਹਾਂ, ਤੁਹਾਨੂੰ ਅਸੀਂ ਦੱਸਿਆ ਹੈ ਕਿ ਇੱਦਾਂ ਦਾ ਸਾਡੇ ਨਾਲ ਹੋਈ ਆ, ਪਰ ਹੋਇਆ ਤਾਂ ਸਾਡੇ ਨਾਲ ਧੱਕਾ ਹੀ ਆ।
ਹਾਂ
ਚਲੋ ਕੋਈ ਗੱਲ ਨਹੀਂ ਹਨਾ,
ਚਲੋ ਕੋਈ ਗੱਲ ਨਹੀਂ, ਕੀ ਪਤਾ ਪ੍ਰਮਾਤਮਾ ਇਹ 'ਚ ਹੀ ਭਲੀ ਕਰੇ।
ਚਲੋ ਮਿਹਨਤ ਕਰਾਂਗੇ।
ਤੇ ਮਿਲਦੇ ਹਾਂ ਹੁਣ ਤੁਹਾਨੂੰ।
ਤੇ ਪਰ ਇਹ ਆ ਸਾਨੂੰ ਵੱਧ ਤੋਂ ਵੱਧ ਹਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, H P Nandra family vlogs.
ਹਾਂ, ਸਪੋਰਟ ਦੀ ਲੋੜ ਆ ਤੁਹਾਡੇ। ਹਾਂ,
ਚਲੋ ਇਹਦੇ ਵਿੱਚ ਅਸੀਂ ਥੋੜਾ ਜਿਹਾ ਕੁਝ ਹੁਣ ਅਲੱਗ ਕਰਾਂਗੇ, ਠੀਕ ਆ, ਡੇਲੀ ਬਲੌਗ ਪਾਵਾਂਗੇ।
ਕੋਸ਼ਿਸ਼ ਕਰਾਂਗੇ।
ਤੇ ਬਾਕੀ ਚਲੋ ਫੇਰ ਕਰਦੇ ਹਾਂ ਰੂਟੀਨ ਅੱਜ ਫੇਰ ਨਾਸ਼ਤੇ ਤੋਂ ਸ਼ੁਰੂ।
ਨਾਸ਼ਤੇ ਤੋਂ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ। ਤੇ ਚਲੋ ਜੀ ਆ ਜਾਓ, ਬੱਤੀ ਕਰ ਦਈਏ ਬੰਦ। ਤੇ ਅੱਜ ਅਸੀਂ ਇਹ ਵੀ ਨਹੀਂ ਕਹਿ ਸਕਦੇ ਹੈਗੇ ਵੀ ਅੱਜ ਅਸੀਂ ਟੀਵੀ ਲਾ ਕੇ ਆਪਣਾ ਵਲੌਗ ਦੇਖਦੇ ਹਾਂ, ਕਿਉਂਕਿ ਵਲੌਗ ਸਾਡਾ ਕੋਈ ਹੈ ਹੀ ਨਹੀਂਗਾ।
ਚਲੋ ਕੋਈ ਗੱਲ ਨਹੀਂ।
ਧੂੰਆਂ ਬੜਾ ਹੋਇਆ ਯਾਰ ਬਾਹਰ।
ਉਹ ਲਾਇਆ ਤਾਂ ਹੈ,
ਹਾਂਜੀ ਮਾਤਾ ਜੀ, ਕਿੱਦਾਂ ਬੈਠੇ ਹੋ ਜੀ?
ਹਾਂ ਬੱਚੇ।
ਪਲਕ ਅੱਛਾ ਪਰ ਹਾਂਜੀ, ਨਵੇਂ ਸਿਰੇ ਤੋਂ ਸ਼ੁਰੂਆਤ ਕਰਾਂਗੇ।
ਉਹ ਉੱਠੀ ਹੁਣੇ, ਕੋਈ ਨੀ, ਬ੍ਰੇਕਫਾਸਟ ਕਰ ਲਈ।
ਚਲੋ ਟੀਵੀ ਲਾਓ, ਅੱਜ ਕੁਝ ਹੋਰ ਦੇਖਦੇ ਹਾਂ। ਅੱਜ ਬਲੌਗ ਤਾਂ ਨਹੀਂ ਦੇਖ ਸਕਦੇ ਆਪਣਾ, ਕਿਉਂਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੱਲ ਤੋਂ ਆਪਣਾ ਅੱਜ ਆ ਦੇਖੋ ਨਾ, ਆਪਾਂ ਪਾ ਦੇਣਾ ਸਵੇਰੇ ਬਲੌਗ ਆਪਾਂ।
ਮਜ਼ਾ ਕਿ ਬੜਾ ਖਾਲੀ ਖਾਲੀ ਜਿਹਾ ਲੱਗਦਾ ਸੀ।
ਹੋਰ ਆਪਾਂ ਤਾਂ ਆਪਣੇ ਬਲੌਗ ਪਾਣੇ ਹੀ ਪਾਣੇ ਆ, ਬਾਕੀ ਸਾਡੀ ਬਾਕੀ ਮਿਹਨਤ ਕਰਾਂਗੇ, ਪਰਮਾਤਮਾ ਫਲ ਦਊਗਾ।
ਤੇ ਆ ਹੋਰ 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 ਚਲੋ, ਅਸੀਂ ਲਾਸਟ ਬਲੌਗ ਬਣਾਇਆ ਸੀਗਾ, ਪਲਕ ਦੇ ਸਕੂਲੋਂ ਬੁੱਕਸ ਵਗੈਰਾ ਲਿਆਏ ਸੀਗੇ, ਉਹ ਅਸੀਂ ਫੇਰ ਪਾਇਆ ਹੀ ਨਹੀਂ ਬਲੌਗ ਹੁਣ।
ਚਲੋ ਕੋਈ ਗੱਲ ਨਹੀਂ। ਉਹ ਹੁਣ ਸਾ ਚਲੋ ਉਹ ਵੀ ਅਸੀਂ ਵਿੱਚ ਪਾ ਦੇਵਾਂਗੇ ਬਲੌਗ।
ਨਹੀਂ ਨਹੀਂ, ਉਹ ਰਹਿਣ ਦੇਣਾ, ਮੈਂ ਡਿਲੀਟ ਕਰ ਦਿੱਤਾ ਹੁਣ, ਕਿਉਂਕਿ ਉਹ ਨਵੇਂ ਫਿਰ ਮੁੜ ਕੇ ਬ- ਜਦੋਂ ਕੱਲ ਜਦੋਂ ਕੱਲ ਫੇਰ ਹੋਇਆ, ਉਸ ਤੋਂ ਬਾਅਦ ਬਲੌਗ ਹੀ ਨਹੀਂ ਬਣਾਇਆ ਆਪਾਂ।
ਥੋੜਾ ਜਿਹਾ ਸਾਡਾ ਥੋੜਾ ਜਿਹਾ ਮੂਡ ਖਰਾਬ ਸੀਗਾ।
ਤੇ ਇਸ ਕਰਕੇ ਹੁਣ ਆਪਾਂ ਅੱਜ ਤੋਂ ਨਵੀਂ ਸ਼ੁਰੂਆਤ ਕਰ ਰਹੇ ਹਾਂ, ਸੰਡੇ ਤੋਂ ਬਲੌਗ ਦੀ ਸ਼ੁਰੂਆਤ। ਮ,
ਚਲੋ ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਚਲੋ ਬਲੌਗ ਸ਼ੋ ਹੋਊਗੇ ਹਨਾ, ਮਤਲਬ ਕਿ ਸਾਨੂੰ ਇੱਕ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਸਾਨੂੰ ਸ਼ੋਅ ਹੁੰਦੇ ਆ ਹਨਾ ਤੁਹਾਡੇ ਵਲੌਗ।
ਉਹ ਸਬਸਕ੍ਰਾਈਬ ਕਰੀ ਜਾਓ। ਹਾਂ, ਉਹ ਤੇ ਜਦੋਂ ਕਮੈਂਟ ਆ ਗਿਆ ਪਤਾ ਲੱਗ ਹੀ ਜਾਣਾ। ਬਾਕੀ ਹੁਣ ਆਪਾਂ ਡੇਲੀ ਬਾਰਾਂ ਵਜੇ ਬਲੌਗ ਅਪਲੋਡ ਕਰਿਆ ਕਰਾਂਗੇ ਇੱਕ, ਠੀਕ ਆ ਜੀ, ਡੇਲੀ ਦਾ ਬਲੌਗ। ਚਲੋ ਮਿਲਦੇ ਆ ਜੀ ਨਾਸ਼ਤੇ ਨਾਲ।
ਬਾਰਾਂ ਵਜੇ ਕਰਿਆ ਕਰਾਂ, ਫਿਰ ਰੋਟੀ ਖਾਂਦੇ ਕਿੱਦਾਂ ਦੇਖਿਆ ਕਰਾਂਗੇ?
ਹੈ ਉਹ ਸ਼ਾਮ ਨੂੰ ਦੇਖ ਲਿਆ ਕਰਾਂਗੇ, ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਫਿਰ ਰੋਟੀ ਖਾਂਦੇ ਕੀ ਦੇਖਿਆ ਕਰਾਂਗੇ?
ਉਹ ਇਹ ਇੱਕ ਦਿਨ ਬਾਅਦ ਦੇਖ ਲਿਆ ਕਰਾਂਗੇ।
ਦੁਪਹਿਰ ਨੂੰ ਦੇਖ ਲਿਆ ਕਰਾਂਗੇ।
ਹਾਂ, ਦੁਪਹਿਰ ਦੀ ਰੋਟੀ ਦਾ ਦੇਖਿਆ ਕਰਾਂਗੇ।
ਹਾਂ ਚਲੋ, ਤੇ ਕੀ ਬਣਾਇਆ ਜੀ?
ਚਲੋ ਅੱਜ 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 ਦ- ਉਹਦੇ ਕੜੀ ਵਾਲੀ ਕੜੀ ਪਈ ਸੀ ਨਾ, ਕੜੀ ਵਾਲੀ ਰੋਟੀ ਬਣਾਈ ਆ।
ਕੜੀ ਵਾਲੀ ਰੋਟੀ। ਠੀਕ ਹੈ ਜੀ, ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ, ਫਿਰ ਦੱਸਦੇ ਆ ਤੁਹਾਨੂੰ ਅੱਜ ਦਾ ਕੀ ਪ੍ਰੋਗਰਾਮ। ਅੱਜ ਅਸੀਂ ਜਾਣਾ ਆ ਵੈਸੇ ਡੀ ਮਾਰਟ।
ਨਹੀਂ, ਅੱਜ ਦਿਖਾਵਾਂਗੇ, ਸਾਰਾ ਕੁਝ ਦੱਸਾਂਗੇ।
ਹਾਂ, ਡੀ ਮਾਰਟ ਜਾਣਾ ਪਲਕ।
ਪਰ ਜਿਨ੍ਹਾਂ ਨੂੰ ਸਾਡੇ ਹਲੇ ਵੀ ਵਲੌਗਾਂ ਦੀ ਉਡੀਕ ਹੈਗੀ, ਉਹ ਸਾਨੂੰ ਮੈਸੇਜ ਕਰਦੇ ਆ ਕਿ ਤੁਹਾਡਾ ਚੈਨਲ ਨਹੀਂ ਖੁੱਲ ਰਿਹਾ ਹੈਗਾ, ਤੁਹਾਡੇ ਸਾਨੂੰ ਕਦੋਂ ਤੁਹਾਡਾ ਵਲੌਗ ਆਣਾ ਆ।
ਹਾਂ ਹਾਂ ਹਾਂ, ਚਲੋ ਠੀਕ ਹੈ ਜੀ।
ਚਲੋ ਕੋਈ ਗੱਲ ਨਹੀਂ।
ਲਓ ਜੀ ਦਹੀਂ ਨਾ, ਤੇ ਇੱਧਰ ਆ ਗਈ ਚਾਹ। ਚਲੋ ਮਿਲਦੇ ਆ ਨਾਸ਼ਤਾ ਕਰਕੇ, ਫਿਰ ਬਣਾਉਂਦੇ ਆ ਜੀ ਅੱਜ ਦਾ ਪ੍ਰੋਗਰਾਮ ਦਾ ਦੱਸਦੇ ਤੁਹਾਨੂੰ ਕਿੱਦਾਂ। ਪੁੱਤਰ ਰਿਮੋਟ ਫੜਾ ਕਿੱਥੇ ਆ? ਹਾਂਜੀ ਲਓ ਜੀ, ਟਾਈਮ ਹੋ ਗਿਆ ਇੱਕ, ਤੇ ਮੰਮੀ ਸਾਡੇ ਚੱਲ ਗਏ ਆ ਜੀ, ਉਹਨਾਂ ਨੇ ਜਾਣਾ ਸੀ ਕਿਸੇ ਦੇ ਪਾਠ ਤੇ।
ਸਾਨੂੰ ਕਈਆਂ ਦੇ ਮੈਸੇਜ ਆਏ ਆ, ਕਹਿੰਦੇ ਕਿ ਅਸੀਂ ਸਾਰਾ ਕੰਮ ਨਿਬੇੜ ਕੇ ਬੈਠੇ ਤੁਹਾਡਾ ਵਲੌਗ ਦੇਖਣ ਲਈ, ਤੁਹਾਡਾ ਵਲੌਗ ਕਿਉਂ ਨਹੀਂ, ਤੁਹਾਡਾ ਤਾਂ ਚੈਨਲ ਹੀ ਨਹੀਂ ਲੱਭਦਾ ਹੈਗਾ, ਤੁਹਾਡਾ ਹੋਰ ਹੀ ਕੁਝ ਖੁੱਲਦਾ ਆ।
ਆਹ ਚਲੋ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਦੱਸੀ ਜਾਂਦੇ ਆ ਹੁਣ ਵੀ ਸਾਡਾ ਇਦਾਂ ਦਾ ਕਰਕੇ ਹੋ ਗਿਆ।
ਹਾਂ, ਦੱਸੀ ਜਾਂਦੇ ਆ ਕਿ ਅੱਜ ਦਾ ਹਾਂ
ਤੇ ਬਾਕੀ ਦੇਖੋ, ਇੱਕ ਤੈਨੂੰ ਰੂਬਲ ਹੈਰਾਨਗੀ ਵਾਲੀ ਗੱਲ ਦੱਸੀਏ, ਜਦੋਂ ਅਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਆਪਣਾ ਬਲੌਗਿੰਗ ਚੈਨਲ ਸ਼ੁਰੂ ਕੀਤਾ ਸੀਗਾ, ਫਸਟ ਬਲੌਗ ਅਸੀਂ ਪਾਇਆ ਸੀਗਾ ਡੀ ਮਾਰਟ ਸ਼ਾਪਿੰਗ ਕਰਨ ਗਏ, ਤੇ ਅੱਜ ਵੀ ਅਸੀਂ ਉਹ ਕੁਦਰਤੀ ਡੀ ਮਾਰਟ ਹੀ ਜਾਣਾ ਆ ਸਮਾਨ ਲੈਣ।
YouTube ਤੇ ਡੀ ਮਾਰਟ ਦਾ। ਅੱਜ ਵੀ ਅਸੀਂ ਡੀ ਮਾਰਟ ਚੱਲੇ ਆ। ਅੱਜ ਅਸੀਂ ਡੀ ਉਦੋਂ ਵੀ ਸਭ ਤੋਂ ਫਸਟ ਵਲੌਗ ਸਾਡਾ ਡੀ ਮਾਰਟ ਦਾ ਸੀਗਾ, ਐਤਕੀ ਵੀ ਫਸਟ ਵਲੌਗ ਡੀ ਮਾਰਟ ਦਾ ਹੀ ਆ।
ਡੀ ਮਾਰਟ ਤੇ ਸਾਡਾ ਬੰਨਾ ਆ, ਕੁਦਰਤੀ ਕੁਦਰਤੀ ਗੱਲ ਹੋਈ ਆ।
ਇਹ ਕੁਦਰਤੀ ਗੱਲ ਹੋਈ ਆ, ਦੇਖ ਲਓ ਹਨਾ।
ਚਲੋ ਉਹ ਤਿਆਰ, ਮੰਮੀ ਚੱਲ ਗਏ ਆ ਪਾਠ ਤੇ, ਠੀਕ ਆ ਜੀ।
ਤੇ ਆਪਾਂ ਫਿਰ ਚੱਲਦੇ ਆ,
ਤੇ ਉਹ ਕਿਸੇ ਦੇ ਆਪਣੇ ਸਾਡੇ ਮੁਹੱਲੇ 'ਚ ਪਾਠ ਸੀਗਾ ਤੇ ਉਹਨਾਂ ਦੇ ਘਰ ਜਾਣਾ ਸੀ, ਮੰਮੀ ਨੇ ਉੱਥੇ ਚੱਲ ਜਾਣਾ, ਤੇ ਅਸੀਂ ਜਾਣਾ ਸੀ ਦੋਨਾਂ ਜਣਿਆਂ ਨੇ, ਤੇ ਨਾਲ ਜਾਣਾ ਸੀ ਨਾਲ ਜਾਣਾ ਸੀ ਮੋਟੀ ਨੇ ਸਾਡੇ, ਤੇ ਫਿਰ ਉਹ ਇਕੱਲੀ ਰਹਿ ਜਾਣੀ ਸੀ, ਹੁਣ ਆਪਾਂ ਉਹਨੂੰ ਵੀ ਨਾਲ ਲੈ ਜਾਣਾ, ਠੀਕ ਹੈ ਨਾ।
ਫਿਰ ਕੁੜੀਆਂ ਨੂੰ ਘਰ ਕੱਲੀਆਂ ਥੋੜ੍ਹਾ ਛੱਡ ਕੇ ਜਾਣਾ, ਲੈ ਚੱਲਦੇ ਨਾਲ।
ਤੇ ਚਲੋ ਹੋਵੋ ਪੁੱਤ ਤਿਆਰ ਤੁਸੀਂ ਵੀ।
ਮੈਂ ਚੱਲੀ ਬਸ, ਮੈਂ ਦੇਖਣੀ ਆਈ ਸੀ ਕੁਛ।
ਹਾਂ ਕੋਈ ਨਹੀਂ, ਹੁਣ ਬਾਅਦ ਚੋਂ ਦੇਖਿਓ, ਤੇ ਫਟਾਫਟ ਤਿਆਰ ਹੋ ਗਿਆ।
ਫਟਾਫਟ ਆ ਜਾਓ, ਤਿਆਰ ਹੋ ਕੇ।
ਉਹ ਪਤਾ ਕੀ ਲੇਟ ਬਹੁਤ ਹੋ ਜਾਣਾ, ਮੈਂ ਸ਼ਾਮੀ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਵਾਪਸ।
ਚੱਲੀ ਚੱਲੀ ਚੱਲੀ।
ਹਾਂ ਓਏ ਮੋਟੀ ਤੂੰ ਕੀ ਕਰੀ ਜਾਂਦੀ ਆ? ਮੋਟੀ ਤੂੰ ਰੈਡੀ ਆ? ਹੈ ਰੈਡੀ ਰੈਡੀ ਰੈਡੀ
ਰੇੜੀ ਆ, ਰੇੜੀ ਆ।
ਬਸ ਮੈਂ ਵੀ ਦੋ ਮਿੰਟ ਚ ਆਈ।
ਰੈਡੀ ਨਹੀਂ ਰੈਡੀ ਆ। ਚਲੋ ਹੋ ਜਾਓ ਯਾਰ ਤੁਸੀਂ ਵੀ ਤਿਆਰ ਤਾਂ ਫਿਰ।
ਅਰੇ ਮੈਂ ਹੁਣ ਦੇ ਮੈਂ ਕੱਪੜੇ ਪਾਉਣੇ।
ਲੱਗੀ ਮੈਂ ਪੰਜ ਮਿੰਟ ਲਾ
ਹਾਂ ਚਲੋ ਠੀਕ ਠੀਕ। ਲਓ ਜੀ ਡੇਢ ਵੱਜ ਗਿਆ ਤੇ ਇੱਧਰ ਹੋ ਗਏ ਅਸੀਂ ਤਿਆਰ ਸ਼ਿਆਰ, ਤੇ ਲਾ ਰਹੇ ਆ ਜੀ ਲੋਕ। ਤੇ ਹਾਂਜੀ ਚਲਿਏ ਜੀ, ਚਲੋ ਮਿਲਦੇ ਆ ਜੀ ਹੁਣ ਤੁਹਾਨੂੰ ਉੱਥੇ ਡੀ ਮਾਰਟ ਪਹੁੰਚ ਕੇ, ਠੀਕ ਆ।
ਫਸਟ ਵਲੌਗ ਡੀ ਮਾਰਟ।
ਹਾਂ ਪਹਿਲੀ ਵਾਰੀ ਵੀ ਫਸਟ ਬਲੌਗ ਡੀ ਮਾਰਟ ਸੀ, ਐਤਕੀ ਵੀ ਫਸਟ ਬਲੌਗ ਆਪਣਾ ਡੀ ਮਾਰਟ ਦਾ ਹੀ ਆ। ਚਲੋ ਆ ਜਾਓ ਜੀ। ਆ ਜਦੋਂ ਸੂਟ ਪਾਉਂਦੀ ਉਦੋਂ ਮੇਰੀ ਘਰ ਵਾਲੀ ਬਹੁਤ ਚਮਕਾ ਮਾਰਦੀ ਆ, ਪਰ ਉਹ ਮੈਂ ਹੁਣ ਜਿੰਨੀ ਵਾਰੀ ਵੀ ਗਿਆ ਪੁਰਾਣੇ ਬਲੌਗ ਖਤਮ ਹੋ ਗਏ, ਹੁਣ ਨਵਾਂ ਬਲੌਗ ਦੁਬਾਰਾ। ਚਲੋ ਆ ਜਾਓ ਜੀ। ਲਓ ਜੀ ਆਪਾਂ ਹੁਣ ਚੱਲੇ ਆ ਡੀ ਮਾਰਟ, ਤਿਆਰ ਹੋ ਗਏ ਆ। ਲਓ ਜੀ
ਪੱਲੂ ਨੂੰ ਬੈਗ ਬੂਗ ਲਿਆ ਕੇ ਦੇਣਾ ਆ, ਮੈਂ ਕਿਹਾ ਉੱਥੋਂ ਲਿਆ ਦਈਏ ਬੈਗ।
ਤੇ ਚਲੋ ਇੱਧਰ ਆ ਗਿਆ ਹਰਮਨ ਦਾ ਫੋਨ, ਤੇ ਚਲੋ ਮਿਲਦੇ ਆ ਪਹੁੰਚ ਕੇ ਉੱਥੇ ਤੁਹਾਨੂੰ ਹੁਣ।
ਹਾਂ, ਕੱਲ ਫਿਰ ਇਹਨੇ ਸਕੂਲ ਜਾਣਾ ਆ ਨਾ।
ਲਓ ਜੀ, ਆਪਾਂ ਹੁਣ ਪਹੁੰਚ ਗਏ ਆ ਜੀ ਡੀ ਮਾਰਟ ਦੀ ਪਾਰਕਿੰਗ 'ਚ ਤੇ ਗੱਡੀ ਕਰਤੀ ਪਾਰਕ। ਚੱਲਦੇ ਆ ਉੱਪਰ ਹੁਣ। ਚਲੋ ਚਲੋ। ਲਓ ਜੀ, ਚੱਲੇ ਆ ਜੀ ਲਿਫਟ 'ਚ।
ਮੈਨੂੰ ਲਿਫਟ ਤੋਂ ਬਹੁਤ ਡਰ ਲੱਗਦਾ ਹੈ।
ਕਿਉਂ ਲਿਫਟ 'ਚੋਂ ਕਾਹਲੀ ਡਰ ਲੱਗਦਾ ਤੈਨੂੰ?
ਪਤਾ ਨਹੀਂ, ਡਰ ਲੱਗਦਾ ਲਿਫਟ।
ਕਾਹਦੇ ਵਾਸਤੇ?
ਐ ਵੀ
ਐਵੇਂ ਬਸ ਲਿਫਟ 'ਚੋਂ ਡਰ ਲੱਗਦਾ ਆ।
ਉਹ ਡਰ ਕੇ
ਚਲੋ।
ਉਹੀ ਉਹ ਸੀਰੀਜ਼, ਉਹ ਨਾਟਕ ਦੇਖ
ਵਾਲਾ ਡਰ ਉਦਾਂ ਤੁਸੀਂ ਡਰਦੇ ਨਹੀਂ ਕਿਸੇ
ਆਹੋ।
ਦੇਖ ਕੇ ਨਾ, ਉਹ ਜਿੱਥੇ ਲਿਫਟ।
ਲਿਫਟ ਬੰਦ ਹੋ ਜਾਂਦੀ।
ਅਹ, ਚਲੋ ਉਤਰੋ ਉਤਰੋ ਉਤਰੋ।
ਐ ਬੱਤੀਆਂ ਜਗਦੀਆਂ।
ਬਹੁਤ ਰਸ਼ ਅੱਜ।
ਨਿਆਣੇ ਨੂੰ ਇੱਥੇ ਨਾ ਬਿਠਾ ਲਵਾਂ।
ਆਹੋ। ਲਓ ਜੀ, ਇੱਥੋਂ ਲੈਣਾ ਆਪਾਂ ਟਿਫਨ, ਦੇਖੋ ਕਿਹੜਾ ਪਸੰਦ ਕਰਦੇ ਆ। ਲਓ ਜੀ, ਇੱਧਰ ਹੁਣ ਕਰਦੇ ਪਏ ਆ ਬੈਗ ਤੇ ਇਹਨਾਂ ਨੂੰ ਹੁਣ ਕੋਈ ਬੈਗ ਨਹੀਂ ਪਸੰਦ ਆਣ ਡਿਆ। ਇੰਨੇ ਬੈਗਾਂ ਦੇ ਵਿੱਚੋਂ, ਇੰਨੇ ਬੈਗਾਂ ਚੋਂ ਕੋਈ ਬੈਗ ਨਹੀਂ ਪਸੰਦ ਆਣ ਡਿਆ। ਹਾਂ, ਨਹੀਂ ਕੋਈ ਪਸੰਦ ਆ ਰਿਹਾ। ਦੇਖੋ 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 ਦੇਖੋ, ਇਹ ਕਿੰਨੇ ਬੈਗ ਲੱਗੇ ਆ, ਇਹ ਚੋਂ ਨਹੀਂ ਕੋਈ ਪਸੰਦ ਆ ਰਿਹਾ ਇਹਨੂੰ। ਉਧਰ ਜਾ ਮਨਪ੍ਰੀਤ,
ਇੱਕ ਪੋਹਾ ਲੈ ਲਓ ਬਸ।
ਪੋਹਾ ਲੈ ਲਾ ਫਿਰ ਉਧਰੋਂ। ਜੀ, ਸਮਾਨ ਲੈ ਕੇ ਸਾਰਾ ਆ ਗਿਆ ਸੀ ਬਾਹਰ ਤੇ ਇੱਧਰ ਆਇਆ ਹਰਮਨ ਦਾ ਫੋਨ ਤੇ ਖੁਸ਼ਖਬਰੀ ਮਿਲੀ ਆ ਸਾਨੂੰ, ਸਾਡਾ ਚੈਨਲ ਦੁਬਾਰਾ ਵਾਪਸ ਚੱਲ ਗਿਆ ਜੀ। ਤੇ ਸਾਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ ਵੀ ਉਹਨਾਂ ਨੇ ਚੈਨਲ ਦੁਬਾਰਾ ਦੁਬਾਰਾ ਨਾ ਰਿਕਵਰ ਕਰ ਲਿਆ ਆਪਣਾ। ਤੇ ਚਲੋ ਮਿਲਦੇ ਹਾਂ ਹੁਣ, ਕਰਤਾਰਪੁਰ ਪਹੁੰਚ ਗਏ ਜੀ।
ਮਾਸੀ ਮੈਨੂੰ ਕਹਿੰਦੇ, ਦੇਖੀ ਸਬਸਕ੍ਰਾਈਬਰ ਕਿੰਨੇ ਹੋ ਗਏ ਨਿਊ ਚੈਨਲ ਤੇ। ਮੈਂ ਦੇਖਣ ਲੱਗੀ, ਜਦ ਮੈਂ YouTube ਖੋਲੀ, ਆਪਣਾ ਆਪਣੇ ਵਲੌਗ ਸ਼ੋ ਹੋਏ ਮੈਨੂੰ।
ਹੂੰ
ਮੈਂ ਫਟਾਫਟ ਵਲੌਗ ਖੋਲਿਆ, ਜਦ ਮੈਂ ਦੇਖੇ ਉਨੇ ਹੀ ਸਬਸਕ੍ਰਾਈਬਰ, ਸਾਰਾ ਕੁਝ, ਆਪਣਾ ਚੈਨਲ ਵਾਪਸ ਆ ਗਿਆ।
ਚਲੋ ਵਧੀਆ ਵਧੀਆ ਵਧੀਆ, ਠੀਕ ਠੀਕ।
ਅੱਠ ਵੀਡੀਓ ਆਈਆਂ ਵਾਪਸ ਹਲੇ, ਹੌਲੀ ਹੌਲੀ ਆਣ ਡੀਆਂ
ਹੈਲੋ,
ਉਹ ਬ-
ਕਹਿੰਦਾ।
ਸ਼ਾਰਟਸ ਵੀ ਆ ਗਈਆਂ ਵਾਪਸ ਸਾਰੀਆਂ, ਸਾਰਾ ਰਿਕਵਰ ਹੋ ਗਿਆ।
ਆ ਜਾਣੀ, ਰਿਕਵਰ ਹੋ ਜਾਣੀ ਸਾਰੀਆਂ ਹੁਣ। ਚਲੋ ਠੀਕ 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 ਠੀਕ।
ਇਹ ਦੇਖੋ, ਚੈਨਲ ਦੀ ਖੁਸ਼ੀ ਮੈਂ।
ਲਓ ਜੀ ਇੱਧਰ। ਹਾਂਜੀ ਭਾਜੀ, ਕਿੱਦਾਂ ਜੀ? ਸਿਰ ਦੁਖਦਾ ਪਿਆ ਹੁਣ?
ਉਹਦਾ ਸਿਰ ਦਵਾਈ ਲੈ ਕੇ ਜਾਣੀ ਦਰਦ ਦੀ ਗੋਲੀ ਵੀ ਲੈਣੀ।
ਹਾਂ ਹਾਂ। ਭਾਜੀ ਇੱਧਰ ਆਪਾਂ ਆਏ ਆ ਹੁਣ ਯੰਮੀ ਈਟਸ ਰੋਟੀ ਖਾਣ। ਸਾਨੂੰ ਹੋਰ ਤਾਂ ਕੁਝ ਮਿਲਿਆ ਨਹੀਂ ਹੈ। ਇਹਨੇ ਖਾਣੇ ਨਿਊਡਲਸ, ਤੇਰਾ ਨਿਊਡਲਸ ਦਾ ਦੇਤਾ ਅਸੀਂ ਆਰਡਰ।
ਅਸੀਂ ਖਾ ਲਾਂਗੇ ਰੋਟੀ ਸਿੰਪਲ।
ਹਾਂ,
ਕੀ ਕਰ ਰਹੇ ਹੋ?
ਉਹ ਕਲੀਅਰ ਨਹੀਂ ਸੀ ਨਾ, ਇਧਰ ਲਾਈਟ ਪੈਂਦੀ ਸੀ ਪਿੱਛੋਂ ਨਾ, ਉਹਦੇ ਕਰਕੇ ਸੀਗਾ। ਚਲੋ, ਤੇ ਅਸੀਂ ਖਾਣੀ ਆ ਰੋਟੀ, ਖਾ ਕੇ ਪਹੁੰਚਦੇ ਘਰ, ਫਿਰ ਫਿਰ ਜਾ ਕੇ ਦੇਖਦੇ ਆ ਜੀ।
ਦੇਖਦੇ ਹਾਂ ਅਗਲੇ ਕੰਮ ਕਰ ਕੀ ਹੈ।
ਹੋਰ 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 ਇਹਦੇ ਆ ਗਏ ਆ ਨਿਊਡਲ। ਤੇ ਆਹ ਦੇਖੋ, ਪਹਿਲਾਂ ਪੈ ਰਹੀਆਂ ਸਨੈਪਾਂ। ਸਨੈਪਾਂ ਤੋਂ ਬਗੈਰ ਰੋਟੀ ਨਹੀਂ ਖਾਣੀ ਇਹਨਾਂ ਨੇ, ਹੈ? ਸਨੈਪਾਂ ਤੋਂ ਬਗੈਰ ਰੋਟੀ ਨਹੀਂ ਖਾਣੀ ਇਹਨਾਂ ਨੇ। ਤੇ ਚਲੋ, ਸਾਡੀ ਰੋਟੀ ਦੀ ਵੇਟ ਆ, ਉਹ ਵੀ ਦੇਖਦੇ ਆ ਕਦੋਂ ਆਉਂਦੀ। ਸਾਡੀ ਵੀ ਰੋਟੀ ਆ ਗਈ। ਸਾਨੂੰ ਚੇਤਾ ਹੀ ਭੁੱਲ ਗਿਆ ਬਲੌਗ ਬਣਾਉਣ ਦਾ ਆਪਣੀ ਰੋਟੀ ਰੋਟੀ ਦਾ। ਫਟਾਫਟ ਬਹਿ ਕੇ ਖਾਣ ਲੱਗੇ, ਦਰਅਸਲ ਭੁੱਖ ਬਹੁਤ ਲੱਗੀ ਹੋਈ ਹੈ ਨਾ। ਤੇ ਚਲੋ, ਖਾ ਪੀ ਕੇ ਚੱਲਦੇ ਹਾਂ ਘਰ ਹੁਣ, ਫਿਰ ਦੇਖਦੇ ਹਾਂ ਘਰ ਜਾ ਕੇ ਕੀ ਪ੍ਰੋਗਰਾਮ ਬਣਦਾ ਹੁਣ ਜੀ। ਲਓ ਜੀ, ਇੱਧਰ ਹੋ ਗਏ ਰੋਟੀ ਪਾਣੀ ਖਾ ਕੇ ਵਿਹਲੇ, ਤੇ ਹੁਣ ਚੱਲੀਏ ਹੁਣ। ਲਓ ਜੀ, ਸਾਰਾ ਰੈਸਟੋਰੈਂਟ ਖਾਲੀ ਹੋ ਗਿਆ। ਚਲੋ ਆਜੋ, ਫਿਰ ਚੱਲੀਏ ਹੁਣ। ਹੈ ਟਾਈਮ ਸਵਾ ਚਾਰ ਤੇ ਆਪਾਂ ਆ ਗਏ ਘਰੇ। ਤੇ ਲਓ ਜੀ, ਇੱਧਰ ਹੁਣ ਸਮਾਨ ਸਾਰਾ ਆ ਗਿਆ ਆ, ਲੈ ਕੇ ਆਏ ਡੀ ਮਾਰਟ ਤੋਂ। ਆ ਲੈ ਆਏ ਛੋਟਾ ਜਿਹਾ ਫਰਾਈ ਪੈਨ ਇੱਕ, ਥੋੜੀ ਜਿਹੀ ਚਾਹ।
ਗਾਇਸ, ਆਪਣਾ ਬੈਗ ਦਿਖਾਵਾਂ?
ਦਿਖਾਓ, ਬੈਗ ਦਿਖਾਓ।
ਗਾਇਜ਼, ਆਪਣਾ ਬੈਗ ਦਿਖਾਵਾਂ।
ਗਾਇਸ, ਬੈਗ ਚੈੱਕ ਕਰੋ ਮੇਰਾ।
ਹਾਂ, ਚਲੋ ਠੀਕ ਹੈ ਜੀ,
इसमें टिक टाक खड़क रही है।
ਓਕੇ ਜੀ, ਓਕੇ। ਚਲੋ,
ਉਹਦੇ ਕਿੰਨੀਆਂ ਲਿਆਏ ਸੀਗੇ ਤੁਸੀਂ ਆਹ?
और भाई
ਚਾਰ, ਦੋ ਪੀਤੀਆਂ, ਦੋ ਪਈਆਂ ਆ।
ਅੱਛਾ।
ਹਾਂ, ਚਲੋ ਚਲੋ, ਮੈਂ ਜਾਣਾ ਦੁਕਾਨੇ ਹੁਣ। ਹੈ ਓਕੇ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਇੱਧਰ ਹੁਣ ਬਲੌਗ ਬਣਾਇਆ ਨਹੀਂ ਕਰੇ ਅੱਜ, ਕਿਉਂ?
ਹਰਮਨ ਲਿਖਾਰੀ। ਅਸੀਂ ਯਾਰ ਹਾਈਲਾਈਟਰ ਲੈਣ ਚਲ ਗਏ, ਉੱਥੇ ਬਹੁਤ ਟਾਈਮ ਲੱਗ ਗਿਆ।
ਹਾਂ ਹਾਂ
ਫਿਰ ਉੱਥੇ ਚਾਚੂ ਦੇ ਘਰ ਸੀਗੇ, ਟਾਈਮ ਲੱਗ ਗਿਆ, ਫਿਰ ਫਿਰ ਬਣਾਇਆ ਨਹੀਂ।
ਓਕੇ। ਇੱਧਰ ਆਇਆ ਹਰਮਨ ਦਾ ਫੋਨ।
ਅੱਛਾ, ਠੀਕ, ਅੱਛਾ ਅੱਛਾ। ਹਾਂ, ਸਾ- ਬਾਕੀ ਕਿਸੇ ਨੇ ਸੁਣਿਆ ਨੀ, ਪਾਪਾ ਤਾਂ ਹੁਣ ਆਏ ਆ ਹਲੇ।
ਮੈਂ ਹੁਣ ਸੁਣਦਾ ਕੀ ਬਣਾ ਰਹੇ ਹੋ?
ਪਾਪਾ ਹੁਣ ਆ ਕੇ ਸੁਣੂਗੇ, ਇਹ ਤਾਂ ਅਸੀਂ ਸੁਣਿਆ। ਟਿੰਡੇ। ਹਾਂ, ਕਹਿੰਦੀ ਬਹੁਤ ਸੋਹਣਾ ਆ।
ਟਿੰਡੇ।
ਮੈਂ ਦਾਲ ਨੂੰ ਲਾਇਆ ਤੜਕਾ।
ਹਰਮਨ ਲਖਾਰੀ।
ਓਕੇ, ਠੀਕ ਠੀਕ।
ਠੀਕ ਆ।
ਹਾਂਜੀ,
ਮੈਂ ਹਰਮਨ ਲਖਾਰੀ।
ਭਰਾ ਨੇ ਇੰਨਾ ਸੋਹਣਾ ਗਾਣਾ ਲਿਖਿਆ, ਮੈਂ ਕਿਉਂ ਨਾ ਸੁਣਦੀ?
ਮੈਂ ਤੈਨੂੰ ਕੀ ਕਹਿ ਰਹੀ?
ਗਾਇਆ ਵੀ ਆ।
ਗਾਇਆ ਵੀ ਆ।
ਪਹਿਲਾਂ ਪਾਪਾ ਨੂੰ ਸੁਣਾ ਦੇਣੀ, ਫਿਰ ਬਾਅਦ ਚ ਤੈਨੂੰ ਫੋਨ ਕਰਦੇ ਆ।
ਚਲੋ ਕਰਦੇ ਸੁਣਦੇ ਆ। ਹਾਂਜੀ, ਤੁਸੀਂ ਸੁਣਿਆ?
ਨਹੀਂ।
ਹਾਂਜੀ, ਸੁਣਿਆ ਨਹੀਂ ਤੁਸੀਂ?
ਅਸੀਂ ਸੁਣਿਆ ਕਿ ਚੰਡੇ ਵਾਲੇ ਤਿੰਨਾਂ ਜਾਣਿਆਂ ਨੇ।
ਅੱਛਾ ਅੱਛਾ, ਕਿਚਨ 'ਚ ਤਿੰਨੇ ਜਣੇ ਸੁਣਿਆ ਜੇ। ਚਲੋ ਠੀਕ ਠੀਕ ਠੀਕ।
ਆ ਲੈ ਫੜੋ, ਸੁਣੋ।
ਲਓ ਸੁਣਾਓ।
ਇਹ ਸਪੋਇਲਰ ਨਹੀਂ ਦੇਣਾ ਆਪਾਂ ਬਲੌਗ।
ਹੁਣ ਇੱਥੇ ਨਹੀਂ ਨਾ ਸੁਣਾਉਣਾ ਬਲੌਗ, ਸੌਰੀ ਸੁਣਾਉਣਾ।
ਆਹ ਬਲੌਗ 'ਚ ਨਹੀਂ ਸੁਣਾਉਣਾ, ਬਲੌਗ 'ਚ ਨਹੀਂ ਸੁਣਾਉਣਾ, ਮੈਨੂੰ ਪਤਾ। ਵੈਸੇ ਤਾਂ ਗਾਣਾ ਆਪਣਾ ਹੀ ਹੈ, ਇਹ 'ਚ ਕਾਪੀਰਾਈਟ ਕਿੰਨੇ ਮਾਰਨਾ ਆ, ਪਰ
ਬੰਦ ਕਰ। ਤਾਂ ਫਿਰ ਹਲੇ ਆਇਆ ਨਹੀਂ ਨਾ ਹੈਗਾ।
ਹਲੇ ਰਿਲੀਜ਼ ਕੋਈ ਚੋਰੀ ਕਰ
ਹਾਂ
ਹਰਮਨ ਕਾਪੀਰਾਈਟ ਮਾਰੂਗਾ,
ਲੈਣਾ।
ਹਾਂ
ਚਲੋ,
ਹਰਮਨ ਕਾਪੀਰਾਈਟ ਮਾਰੂਗਾ, ਮੇਰਾ ਗਾਣਾ ਚੋਰੀ ਕਰ ਲਿਆ।
ਤੇ ਬੰਦ ਕਰੋ ਫਿਰ, ਸੁਣਾਉਂਦੇ ਆ।
ਹਾਂ, ਚਲੋ ਠੀਕ ਹੈ ਜੀ। ਲਓ ਜੀ, ਗਾਣਾ ਸੁਣ ਕੇ ਫੇਰ ਕਰਦੇ ਆ ਬਲੌਗ ਦੀ ਕੰਟੀਨਿਊ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਅੱਠ ਤੇ ਇੱਧਰ ਹੁਣ ਆਪਾਂ ਲੱਗੇ ਆ ਜੀ ਰੋਟੀ ਦਾ, ਬਣਦੀ ਪਈ ਰੋਟੀ। ਆਹ ਕਾਹਦੇ ਵਾਸਤੇ ਮੰਗਾਇਆ ਅੱਜ?
ਇਹ ਸਵੇਰੇ ਸਕੂਲੇ ਲੈ ਕੇ ਜਾਣਾ।
ਪਲਕ ਨੇ।
ਹੂੰ।
ਚਲੋ ਠੀਕ ਹੈ ਜੀ। ਤੇ ਖਾਣੀ ਕਰਨਾ ਆਪਾਂ ਟਿੰਡੇ ਤੇ ਦਾਲ, ਹਨਾ?
ਟਿੰਡੇ ਦੀ ਦਾਲ ਆ। ਹਾਂ।
ਠੀਕ ਠੀਕ। ਇੱਧਰ ਕੀ ਕਰਦੇ ਪਏ ਦੇਖੋ ਜੀ, ਕਿੱਦਾਂ ਖਲਾਰਾ ਪਾਇਆ ਇਹਨਾਂ ਨੇ। ਅੱਜ ਸਵੇਰੇ ਜਾਣਾ ਸਕੂਲ, ਖਲਾਰਾ ਦੇਖੋ ਜੀ ਕਿੱਦਾਂ ਪਾਇਆ ਆ।
ਭਰਾਵਾ, ਇੱਥੇ ਹੀ ਹੋਣਾ ਪਿਆ।
ਇਹ
ਆ ਰਿਹਾ ਸੀ।
ਹਾਂਜੀ, ਕਿੰਨਾ ਰਹਿ ਗਿਆ ਕੰਮ ਤੁਹਾਡਾ?
ਤਿੰਨ ਤਿੰਨ ਦੇ ਬਣੇ ਹਾਲੇ ਤਾਂ ਬਹੁਤ ਪਏ ਆ।
ਇਹ ਤਾਂ ਬਹੁਤ ਪਿਆ ਨਾ, ਖਲਾਰਾ ਹੀ ਬੜਾ ਪਾਇਆ ਹੋਇਆ।
ਕੋਈ ਨਾ, ਰਾਤ ਤੱਕ ਵਿਹਲੀ ਰਹਿੰਦੀ ਦੀਦੀ।
ਚਲੋ ਕਰੋ ਫਿਰ,
ਦੀਦੀ, ਉਹ ਕੋਈ ਦੋ ਮਿੰਟ ਤੇ ਪੇਜ ਲੈਣਾ ਹੈ।
ਕਰੋ ਫਿਰ ਕੰਮ।
ਦਿਖਾ ਅਰੇ,
ਦਿਖਾਓ ਦਿਖਾਓ ਕੀ ਬਣਾਇਆ। ਲਓ ਜੀ, ਇੱਕ ਬਣਾਇਆ ਜੇ ਸਾਇੰਸ, ਸੋਸ਼ਲ ਸਾਇੰਸ।
ਇੱਕ ਹੋਰ ਆ ਹਲੇ।
ਹੋਰ ਕਿਹੜਾ ਬਣਾਇਆ?
ਯਾਰ, ਉਹ ਇੰਨਾ ਸੋਹਣਾ ਸੋਹਣਾ ਨਹੀਂ ਲੱਗਾ ਮੈਨੂੰ।
ਦਿਖਾਓ ਤੁਸੀਂ, ਕਿਹੜਾ ਨਹੀਂ ਸਹੀ ਲੱਗਾ।
ਇੰਗਲਿਸ਼ ਦਾ ਕਹਿੰਦੀ ਆ, ਪਰ ਇੱਕ ਬਹੁਤ ਜ਼ਿਆਦਾ ਸੋਹਣਾ ਬਣਿਆ, ਉਹ ਇਹਨੂੰ ਲੱਗ
ਹਾਂ, ਉਹ ਇਹ ਇਦਾਂ ਹੀ ਕਹਿੰਦੀ ਹੁੰਦੀ ਹੈ, ਜਿਹੜਾ ਵਧੀਆ ਬਣਿਆ ਹੋਵੇ ਨਾ, ਇਹ ਕਹਿੰਦੀ ਹੁੰਦੀ ਮੈਨੂੰ ਨਹੀਂ ਵਧੀਆ ਲੱਗਾ।
ਕਿੱਥੇ ਗਿਆ ਇਹਦੀ ਇੰਗਲਿਸ਼?
ਉਹਦੇ ਕੀ ਪਿਆ ਕਾਪੀ।
ਦਿਖਾਣਾ ਆ ਮੈਂ, ਆ ਰਿਹਾ।
ਬਹੁਤ ਸੋਹਣਾ ਆ, ਹੋਰ ਇਸ ਤੋਂ ਵਧੀਆ ਕੀ ਬਣਨਾ ਆ। ਚਲੋ ਕਰ ਲਓ ਫਿਰ, ਰੋਟੀ ਖਾਈਏ ਹੈ। ਲਓ ਜੀ, ਇੱਧਰ ਆ ਗਈ ਹੈ ਜੀ ਰੋਟੀ ਤੇ ਹੁਣ ਆਪਾਂ ਲੱਗੇ ਆ ਜੀ ਰਾਤ ਦੀ ਰੋਟੀ ਛਕਣ।
ਮੇਰੇ ਹੱਥ ਗੰਦੇ ਆ।
ਟਿੰਡੇ ਵੀ ਗੁੜ ਨੰਗੇ ਕੀਤੇ ਸੀ।
ਓਏ ਆਓ, ਮੈਂ ਕੋਈ ਗੱਲ ਨਹੀਂ, ਟਿੰਡੇ ਵੀ ਨਾ ਕੀਤੇ ਆਪਾਂ ਉਧਰੋਂ ਐ ਆ ਗਏ, ਇਹ ਐ ਆ ਜਾਣਾ ਟਿੰਡਿਆਂ ਵੱਲ ਨੂੰ ਆਪਾਂ, ਇਹ ਕਿਹੜੀ ਗੱਲ ਆ?
ਚੰਗਾ ਉਹਨਾਂ ਗਿਆ ਗਏ ਸੀ, ਦੇਖੇ ਨਹੀਂ ਵਿਚਾਰੇ।
ਉਹ ਟਿੰਡੇ ਦੇ ਚਾਵਲ ਖਾ ਸਕਦੇ ਆ ਨਾ ਆਪਾਂ?
ਨਹੀਂ ਨਹੀਂ ਨਹੀਂ, ਮੈਂ ਦੇਖਿਆ ਨੀ, ਮੈਂ ਹੁਣ ਬਲੌਗ ਬਣਾ ਰਿਹਾ, ਮੈਂ ਇੱਥੋਂ ਇੱਦਾਂ ਗਿਆ, ਹੁਣ ਮੇਰਾ ਨਹੀਂ ਧਿਆਨ ਪਿਆ ਨਾ ਇਦਾਂ।
ਹੈ? ਹਾਂ, ਟਿੰਡਿਆਂ ਦੀ ਗ੍ਰੇਵੀ ਆਪਾਂ ਇਹਦਾ ਚਾਵਲ ਵੀ ਖਾ ਸਕਦੇ ਆ ਨਾ।
ਇਹ ਦੇਖਦਾ ਮੈਂ ਗੈਸ ਬੰਦ ਕਰ
ਕਹਿ ਦੇਣਾ ਚਾਵਲ ਚਾਵਲ ਪਏ ਆ।
ਟਿੰਡਿਆਂ ਨਾਲ। ਨਹੀਂ ਪਈ ਨਹੀਂ ਹੈਗੀ, ਉਦਾਂ ਮਤਲਬ ਖਾ ਸਕਦੇ ਆ ਆਪਾਂ।
ਚੱਲ ਰੋਟੀ ਖਾਓ।
ਪਈ।
ਤੇ ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ। ਹਾਂ, ਕੀ ਦੱਸਣਾ ਬਲੌਗ 'ਚ?
ਗੱਲ ਦੱਸਣੀ ਅੱਜ
ਟਿਸ਼ੂ ਪੇਪਰ ਲੈ ਕੇ ਆ ਪਹਿਲਾਂ, ਭੱਜ ਜਾ।
ਕਹਿੰਦੀ ਮੈਂ ਬਲੌਗ 'ਚ ਇੱਕ ਗੱਲ ਦੱਸਣੀ ਆ।
ਦੱਸ ਪਾਗਲ ਹੈ।
ਪਾਗਲ ਆ, ਤੇਰੀ ਗੱਲ ਆ। ਕੀ ਹੋ ਗਿਆ? ਚਲੋ ਆਲਾ ਤੋਂ ਪੁੱਛਦੇ।
ਦੀਦੀ, ਜੇ ਤੂੰ ਮੇਰੀ ਫਾਲਤੂ ਗੱਲ ਕੀਤੀ ਸੀ, ਤੇਰਾ ਪੁਰਜਾ ਲਾ ਦੂੰਗਾ ਸਾਰੇ।
ਹਾਂ ਬਈ, ਕੀ ਦੱਸਣਾ?
ਦੱਸ।
ਲੈ, ਹੱਸੀ ਜਾਣਾ ਪਾਗਲ।
ਅੱਜ ਨਾ ਨਾਰਮਲੀ ਗੱਲਾਂ ਕਰਦੇ ਸੀਗੇ, ਕੋਈ ਸੌ ਵਾਲੀ ਗੱਲ ਹੋਈ, ਮਾਸੀ ਕਹਿੰਦੇ ਉਦਾਂ ਮੈਂ ਤੇਰੀ ਮਾਸੀ ਦੀ ਕਦੀ ਸਹੁੰ ਨਹੀਂ ਖਾਧੀ ਅੱਜ ਤੱਕ, ਕਹਿੰਦੇ ਪਰ ਪੱਲੂ।
ਉਹ ਹੱਜਾ ਹੱਸ ਲਾ ਤੇ ਜਾਂ ਦੱਸ ਲਾ।
ਕਹਿੰਦੇ ਮੈਂ ਕਹਿੰਦੇ ਮੈਂ ਏਦਾਂ ਗੱਲ ਚੱਲਦੀ ਸੀਗੀ, ਕਹਿੰਦੇ ਮੈਂ ਤੇਰੀ ਮਾਸੜ ਦੀ ਕਦੀ ਸਹੁੰ ਨਹੀਂ ਖਾਧੀ ਅੱਜ ਤੱਕ ਮੈਂ, ਪਰ ਕਹਿੰਦੇ ਮੈਂ ਪੱਲੂ ਦੀ ਖਾਧੀ।
ਪੱਲੂ ਕੋਈ ਇੱਜ਼ਤ ਨਹੀਂ।
ਮੈਂ ਕਿਹੜਾ ਮਰ ਚੱਲੀ ਮੈਂ ਸਾਰੇ।
ਕਹਿੰਦੇ ਸਹੁੰ ਭਾਵੇਂ ਝੂਠੀ ਹੋਵੇ ਸੱਚੀ ਹੋਵੇ, ਕਹਿੰਦੇ ਤੇਰੇ ਮਾਸੜ ਦੀ ਮੈਂ ਕਦੀ ਨਹੀਂ ਖਾਧੀ ਅੱਜ ਤੱਕ ਜ਼ਿੰਦਗੀ, ਪਰ ਮੈਂ ਪੱਲੂ ਦੀ ਖਾ ਲੈਂਦੀ ਹੁੰਦੀ।
ਇਹ ਨਹੀਂ ਦੱਸਿਆ ਝੂਠੀ ਕਿ ਸੱਚੀ।
ਉਹ ਮਜ਼ਾਕ ਕਰਦੀ, ਇਹ ਨਾ ਛੇੜਦੀ ਸੀ।
ਛੇੜਦੀ ਸੀ ਆਹ
ਸਾਨੂੰ ਇੰਨਾ
ਇਹ ਰਸੋਈ ਚ ਆਈ, ਇਹ ਰਸੋਈ ਚ ਆਈ, ਕਹਿੰਦੀ ਮੰਮਾ ਮੰਮਾ ਦੇਖੋ ਤਾਂ,
ਤੇ ਕਿੱਦਾਂ ਲਿਟ ਲਿਟ ਜਾਣ ਡਈ ਆ।
ਮੰਮੀ ਨੇ ਉਹਦੀ ਸਹੁੰ ਵੀ ਖਾਧੀ ਆ, ਮੰਮੀ ਕਹਿੰਦੀ ਗੂਗਲ ਦੀ ਸਹੁੰ ਲੱਗੇ ਮੈਨੂੰ ਝੂਠੀ ਖਾਧੀ ਹੁੰਦੀ।
ਇੱਕ ਮਿੰਟ ਰੁਕ। ਹਾਂ,
ਉਹ ਆਪਣੀ ਤਾਂ ਖਾ ਲੈਣੀ, ਪਾਪਾ ਦੀ ਨਹੀਂ ਖਾਣੀ ਨਾ ਉਹਨਾਂ ਨੇ।
ਕਹਿੰਦੀ ਮੰਮ ਕਹਿੰਦੀ ਮੰਮੀ welcome page ਸੋਹਣਾ ਹੈ। ਕਹਿੰਦੀ ਮੇਰੇ ਆ, ਕਹਿੰਦੀ ਪਾਪਾ ਸੋ ਗਿਆ। ਮੈਂ ਨਹੀਂ, ਕਹਿੰਦੀ ਮੇਰੀ ਕੰਮ ਕਿ ਸੌਣ ਲੱਗੇ ਸੋਹਣਾ ਤਾਂ ਮਤਲਬ ਸੋਹਣਾ।
ਹਰਮਨ ਦੀ ਸਹੁੰ ਖਾਓ ਮੈਂ, ਕਹਿੰਦੇ ਬਹੁਤ ਸੋਹਣਾ ਹਰਮਨ।
ਓਏ ਹੋਏ, ਚਲੋ ਠੀਕ ਆ ਜੀ, ਮਿਲਦੇ ਆ ਹੁਣ।
ਕਹਿੰਦੇ ਹਰਮਨ ਦੀ ਸਹੁੰ ਲੱਗੇ। ਹਰਮਨ ਦੇਖ ਲੈ, ਹਰਮਨ ਦੇਖ ਲੈ, ਹਰਮਨ ਕਿੱਦਾਂ ਲੜਦਾ ਹੁੰਦੀ ਆ।
ਨਹੀਂ, ਹੁਣ ਤੂੰ ਕਹਿੰਦੀ ਸੌ ਖਾ ਕੇ ਲੱਗੇ।
ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ ਰਾਤ ਦੀ, ਤੇ ਕਰਦੇ ਆ ਜੀ ਬਲੌਗ the and, ਤੇ ਨਾਲੇ ਤੁਹਾਨੂੰ ਦੱਸਦੇ ਆ ਵੀ ਸਾਡਾ ਚੈਨਲ ਹੋ ਗਿਆ ਰਿਕਵਰ ਹਨਾ। ਤੇ ਹੁਣ ਆਪਾਂ ਦੇਖਦੇ ਇਹ ਸੋਚਦੇ ਪਏ ਆ, ਸ਼ਸ਼ੋ ਪੰਜ ਪਏ ਆ ਵੀ ਨਵੇਂ ਚੈਨਲ 'ਚ ਵੀਡੀਓ ਪਾਈਏ ਕਿ ਪੁਰਾਣੇ ਚੈਨਲ 'ਤੇ ਵੀਡੀਓ ਪਾਈਏ।
ਨਵੇਂ ਤੇ ਜ਼ਿਆਦਾ ਪੁਰਾਣੇ ਤੇ।
ਪੁਰਾਣੇ ਤੇ ਨਾ, ਚਲੋ ਪੁਰਾਣੇ ਚੈਨਲ ਤੇ ਵੀਡੀਓ ਪਾਵਾਂਗੇ ਆਪਾਂ ਹੁਣ, ਤੇ ਫੇਰ ਦੇਖਦੇ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਤੇ ਫੇਰ ਕਰਦੇ ਬਲੌਗ the and.
ਨਾਸ਼ਤਾ ਕੀ ਨਾਸ਼ਤਾ?
ਰਾਤ ਦਾ ਨਾਸ਼ਤਾ, ਰੋਟੀ ਖਾ ਕੇ।
ਨਾ, ਰਾਤ ਦੀ ਡਿਨਰ।
ਪੰਜਾਬੀ ਹਿੰਦੀ 'ਚ ਡਿਨਰ ਥੋੜ੍ਹਾ ਕਹਿੰਦੇ, ਡਿਨਰ ਤਾਂ ਇੰਗਲਿਸ਼ 'ਚ ਹੋ ਗਿਆ ਨਾ।
ਨਾਸ਼ਤਾ ਹਿੰਦੀ ਚ ਕਹਿੰਦੇ।
ਫਿਰ ਉਹ ਨਾਸ਼ਤਾ ਹਰੇਕ ਸਵੇਰ ਦਾ ਹੋਵੇ, ਦੁਪਹਿਰ ਦਾ ਹੋਵੇ, ਰਾਤ ਦਾ ਹੋਵੇ, ਨਾਸ਼ਤਾ।
ਰਾਤ।
का भोजन।
हाँ, ये सही बोली है। जो हिंदी में पंजाबी घुसाती है, वो घुसाती है पंजाबी में हिंदी। रात का भोजन।
नहीं,
तभी तो इसके नंबर कम आते हैं।
हाँ
आपने ये हिंदी में बोला कि पंजाबी में बोला?
मैं बस अभी अभी घर में भी हिंदी घुसाती है।
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ ਰਾਤ ਦੀ, ਫੇਰ ਆਪਾਂ ਕਰਦੇ ਬਲੌਗ the and.
स्टेशन बंद कर लो।
Time ਹੋ ਗਿਆ ਸਾਢੇ ਨੌ ਤੇ ਆਪਾਂ ਹੁਣ ਲੱਗਦੇ ਆ ਜੀ। ਲਓ ਜੀ, ਫਰਿੱਜ ਵੀ ਡੀਫਰੋਜ਼ ਕਰਤੀ ਸੀ,
ਹਾਂ ਯਾਰ, ਸਮਾਨ ਹੀ ਬੜਾ ਆ ਫਰਿੱਜ 'ਚ। ਆਹ ਦੇਖੋ,
ਬਰਫ ਬਰਫ ਸਾਰੀ ਸਾਫ਼ ਹੋ ਗਈ ਆ, ਬਹੁਤ ਵਧੀਆ ਹੋ ਗਿਆ।
ਆਹ ਦੇਖੋ ਜਿਹੜੇ ਮੈਂ ਮਟਰ ਰੱਖੇ ਕੱਢ ਕੇ,
ਆਹੋ, ਚਲੋ ਘੱਟੋ ਘੱਟ ਦੋ ਢਾਈ ਕਿਲੋ ਮਟਰ ਹੋਣੇ ਆ।
ਦੋ ਢਾਈ ਕਿਲੋ ਮਟਰ ਆ।
ਹਾਂ, ਪੰਜ ਛੇ ਕਿਲੋ ਮਟਰ ਲਿਆਂਦੇ ਸੀਗੇ, ਉਹ ਚੋਂ ਕੱਢੇ ਤੇ ਢਾਈ ਤਿੰਨ ਕਿਲੋ ਨਿਕਲੇ ਨਾ ਪਾਸਤਾ।
ਪਾਸਤਾ ਵਾਲ ਕੇ ਰੱਖ ਆ। ਸਵੇਰੇ ਪੱਲੂ ਨੇ ਸਕੂਲ ਲੈ ਕੇ ਜਾਣਾ ਨਾ ਸੂਜੀ ਵਾਲਾ ਪਾਸਤਾ
ਅੱਛਾ, ਸਵੇਰੇ ਪਲਕ ਨੇ ਲੈ ਕੇ ਜਾਣਾ। ਓਕੇ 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 ਓਕੇ, ਠੀਕ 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 ਠੀਕ। ਤੇ ਇੱਧਰ ਰਸੋਈ ਹੋ ਗਈ ਕਲੀਨ, ਬਿਲਕੁਲ ਕਰ ਦਿੱਤੀ ਆ ਮਨਪ੍ਰੀਤ ਕੌਰ। ਤੇ ਚਲੋ ਕਰੋ ਤੁਸੀਂ ਬਲੌਗ the and ਫਿਰ। ਤੇ ਇੱਕ ਮਿੰਟ, ਹਾਂ ਹਾਂ ਕੀ ਹੈ?
ਮੇਰੇ ਕੋਲ ਤੁਸੀਂ ਆਏ ਨਹੀਂ, ਤੁਸੀਂ ਬਹੁਤ ਨਾਇਨਸਾਫੀ ਕਰਦੇ ਮੇਰੇ ਨਾਲ।
ਲਓ ਜੀ, ਸਮਾਨ ਬੈਗ ਦਿਖਾ ਤਾਂ ਦਿੱਤਾ, ਕਿੰਨੀ ਵਾਰ ਦਿਖਾਉਣਾ?
ਆ ਬੈਗ ਬੈਗ ਪੈਕ ਹੋ ਗਿਆ ਹੈ ਨਾ।
ਓਕੇ ਓਕੇ, ਕਰੋ ਫਿਰ, ਸਵੇਰੇ ਸਕੂਲ ਵੀ ਜਾਣਾ ਆ। ਹਾਂਜੀ, ਕਹਿੰਦੀ ਮੇਰੇ ਕੋਲ ਆਏ ਨਹੀਂ ਤੁਸੀਂ, ਨਾ ਇਨਸਾਫੀ ਕਰਦੇ ਪਏ। ਚਲੋ ਕਰੋ ਜੀ ਬਲੌਗ the and, ਕਰੋ ਬਲੌਗ the and.
ਹੈ। ਹਾਂਜੀ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਵੀਡੀਓ ਆਉਣ ਤੇ ਨੋਟੀਫਿਕੇਸ਼ਨ ਆਵੇ, ਹਨਾ। ਤੇ
ਹੁਣ ਇਹਨੂੰ ਅਸੀਂ ਪੁਰਾਣੇ ਆਪਣੇ ਐਚਪੀ ਨੰਦਰਾ ਦੇ ਪਾਵਾਂਗੇ।
ਵਲੌਗ ਤੇ ਹੀ, ਉਹ ਚੈਨਲ ਤੇ ਹੀ ਪਾਵਾਂਗੇ, ਹਨਾ।
ਹਾਂ, ਜਿਹੜਾ ਸਾਡਾ ਚੈਨਲ ਵਾਪਸ ਰਿਕਵਰ ਕੀਤਾ ਹਰਮਨ ਨੇ
ਕਵਰ ਕੀਤਾ ਆ। ਬਾਕੀ ਚਲੋ ਦੇਖਦੇ ਆ, ਚਲੋ ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.